ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਬਸ ਬਸ ਬਹੁਤ ਹੋ ਗਈ ਹੈ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜੋ ਜੀ, ਆਜੋ, ਆਜੋ, ਆਜੋ।
ਜੇ ਕਹਿਣਗੇ ਤਾਂ ਤੁਹਾਨੂੰ ਪੰਜ
ਕਰਾਂਗੇ। ਬਸ ਬਸ, ਕੀ ਕੀ ਕਹਿਣਾ? ਬਸ
ਬਸ। ਕਹਿੰਦੀ ਅੱਜ ਤਿੰਨ ਮੈਂਬਰੀ ਕਮੇਟੀ ਨੇ ਜਿਹੜਾ ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਕਿਉਂਕਿ ਅੱਜ ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਠੀਕ ਹੈ ਸਰ।
ਚੰਗਾ ਜੀ।
ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਜੱਜ ਸਾਹਿਬ।
ਬਸ ਬਸ ਬਹੁਤ ਹੋ ਗਈ ਹੈ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜੋ ਜੀ, ਆਜੋ, ਆਜੋ, ਆਜੋ।
ਜੇ ਕਹਿਣਗੇ ਤਾਂ ਤੁਹਾਨੂੰ ਪੰਜ
ਇੱਕ ਮਿੰਟ ਖੜ੍ਹ।
ਕਰਾਂਗੇ। ਬਸ ਬਸ, ਕੀ ਕੀ ਕਹਿਣਾ? ਬਸ
ਬਸ। ਕਹਿੰਦੀ ਅੱਜ ਤਿੰਨ ਮੈਂਬਰੀ ਕਮੇਟੀ ਨੇ ਜਿਹੜਾ ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਕਿਉਂਕਿ ਅੱਜ ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਠੀਕ ਹੈ ਸਰ।
ਚੰਗਾ ਜੀ।
ਜੱਜ ਸਾਹਿਬ।
ਬਸ ਬਸ ਬਹੁਤ ਹੋ ਗਈ ਹੈ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜੋ ਜੀ, ਆਜੋ, ਆਜੋ, ਆਜੋ।
ਜੇ ਕਹਿਣਗੇ ਤਾਂ ਤੁਹਾਨੂੰ ਪੰਜ
ਇੱਕ ਮਿੰਟ ਖੜ੍ਹ।
ਕਰਾਂਗੇ। ਬਸ ਬਸ, ਕੀ ਕੀ ਕਹਿਣਾ? ਬਸ
ਬਸ। ਕਹਿੰਦੀ ਅੱਜ ਤਿੰਨ ਮੈਂਬਰੀ ਕਮੇਟੀ ਨੇ ਜਿਹੜਾ ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਕਿਉਂਕਿ ਅੱਜ ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਠੀਕ ਹੈ ਸਰ।
ਚੰਗਾ ਜੀ।
ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਜੱਜ ਸਾਹਿਬ।
ਬਸ ਬਸ ਬਹੁਤ ਹੋ ਗਈ ਹੈ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜੋ ਜੀ, ਆਜੋ, ਆਜੋ, ਆਜੋ।
ਜੇ ਕਹਿਣਗੇ ਤਾਂ ਤੁਹਾਨੂੰ ਪੰਜ
ਇੱਕ ਮਿੰਟ ਖੜ੍ਹ।
ਕਰਾਂਗੇ। ਬਸ ਬਸ, ਕੀ ਕੀ ਕਹਿਣਾ? ਬਸ
ਬਸ। ਕਹਿੰਦੀ ਅੱਜ ਤਿੰਨ ਮੈਂਬਰੀ ਕਮੇਟੀ ਨੇ ਜਿਹੜਾ ਫੈਸਲਾ ਦੇਣਾ ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਾ ਜੋ ਕਰਨਾ ਕਰ ਲੈਣ ਜੀ।
ਕਿਉਂਕਿ ਅੱਜ ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਠੀਕ ਹੈ ਸਰ।
ਚੰਗਾ ਜੀ।
ਸਮਾਂ ਪੂਰਾ ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਜੱਜ ਸਾਹਿਬ।
ਬਸ ਬਸ ਬਹੁਤ ਹੋ ਗਈ ਹੈ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜੋ ਜੀ, ਆਜੋ, ਆਜੋ, ਆਜੋ।
ਜੇ ਕਹਿਣਗੇ ਤੇ ਤੁਹਾਨੂੰ ਪਾਣੀ।
ਇੱਕ ਮਿੰਟ ਦਾ ਵੀਰੇ, ਇੱਕ ਮਿੰਟ ਖੜ ਜਾ।
ਵਕਤ ਆਉਣ ਤੇ ਫਿਰ ਕਰਾਂਗੇ। ਹਾਂ, ਬਸ ਬਸ ਕੀ ਕੀ ਕਹਿਣਾ? ਬਸ ਬਸ ਬਸ।
ਕਾਲਜੀ ਸਾਹਿਬ, ਕਹਿੰਦੀ ਅੱਜ ਤਿੰਨ ਮੈਂਬਰੀ ਕਮੇਟੀ ਨੇ ਜਿਹੜਾ ਫੈਸਲਾ ਦੇਣਾ, ਇੱਕ ਮਹੀਨੇ ਦਾ ਸਮਾਂ ਪੂਰਾ ਕਰੋ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਛ ਨਹੀਂ, ਜੋ ਕਰਨਾ ਕਰ ਲੈਣ ਜੀ।
ਹਾਂ, ਕਿਉਂਕਿ ਅੱਜ ਸਮਾਂ ਪੂਰਾ, ਤੁਹਾਨੂੰ ਲੱਗਦਾ ਕਿ ਫੈਸਲਾ ਵੀ ਆ ਸਕਦਾ ਹੈ?
ਗੰਦ ਘੋਲ ਕੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ ਜੀ।
ਠੀਕ ਹੈ ਸਰ।